ਧੰਨਵਾਦ ਤੁਹਾਡਾ।
ਸ਼ੁਕਰੀਆ, ਠੀਕ ਹੈ ਜੀ।
ਬਾਈ ਨੇ ਸੌਦਾ ਕਰਾਇਆ ਬਾਈ ਇਹ।
ਚਲੋ ਠੀਕ ਹੈ।
ਠੀਕ ਹੈ ਜੀ, ਠੀਕ ਹੈ ਵੀਰ।
ਤੇ
ਠੀਕ ਹੈ ਭਾਈ।
ਚੱਲ ਜੱਗੂ
ਲੈ ਹਨੀ ਬਾਈ, ਲੋ ਜੀ,
ਤੈਨੂੰ ਪਿਆਰ ਦਵਾਂ ਪੁੱਤ,
ਲੈ ਭਾਈ
ਤੈਨੂੰ ਵੀ ਦੇ ਦੇਵਾਂ। ਕਿੱਦਾਂ ਫਿਰ ਕਿੰਨਾ ਸੋਹਣਾ,
ਅੱਗੇ ਨੂੰ ਆਇਆ ਮੜਾ ਯਾਰ।
ਕਿੰਨਾ ਸੋਹਣਾ ਹੈ।
ਲੈ ਭਾਈ ਡੈਡੀ ਲਿਆਂਦਾ ਬੁਲਟ।
ਚੱਲ ਭਾਈ ਮੁਬਾਰਕਾਂ ਤੈਨੂੰ ਵੀ, ਮੁਬਾਰਕਾਂ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਇੱਕ ਦਿਨ ਆਪਾਂ ਨੇ ਵੀਡੀਓ 'ਚ ਕਿਹਾ ਤਾਂ ਜਿੱਦਣ ਬਾਈ ਲਿਆ ਤਾਂ ਬੁਲਟ ਵੀ ਆਪਾਂ ਨੇ ਵੀ ਲੈਣਾ ਬੁਲਟ। ਤੇ ਅੱਜ ਆਪਾਂ ਆਏ ਹੋਏ ਆ ਬਾਈ ਨੂਰਪੁਰ ਏਰੀਏ ਦੇ ਵਿੱਚ, ਠੀਕ ਹੈ ਜੀ। ਇੱਕ ਬੁਲਟ ਲਿਆ ਆਪਾਂ ਨੇ ਇੱਧਰੋਂ ਪੁੱਠੇ ਗੇਅਰਾਂ ਵਾਲਾ, ਤੇ ਬੁਲਟ ਵੀ ਆਪਾਂ ਨੂੰ ਆਪਣੇ ਬਹੁਤ ਖਾਸ ਵੀਰਾਂ ਕੋਲੋਂ ਮਿਲ ਗਿਆ ਜੀ। ਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਆ। ਹਨੀ ਬਾਈ ਵੀ ਨਾਲੇ ਲਿਆਂਦਾ ਹੋਇਆ, ਕਿਉਂਕਿ ਬਾਈ ਨੇ ਰੱਖਿਆ ਹੋਇਆ ਬੁਲਟ ਬਾਈ, ਤਾਂ ਕਰਕੇ ਇਹਨੂੰ ਨਾਲ ਲਿਆਇਆ ਤਾਂ ਵੀ ਭਾਈ ਤੂੰ ਜਾ ਕੇ ਚੈੱਕ ਕਰ ਲਈ। ਤੇ ਬਣੇ ਰਹੋ ਬਲੌਗ 'ਚ। ਤੇ ਲੋ ਜੀ ਬਾਈ, ਪਹਿਲਾਂ ਆਪਾਂ ਤੁਹਾਨੂੰ ਮਿਲਾਉਂਦੇ ਹਨੀ ਬਾਈ ਨਾਲ। ਹੋਰ ਬਾਈ?
ਨਾ ਨਾ ਭਾਈ ਦਾ ਗੇਰ ਸਾਹਿਬ।
ਹੋਰ ਜੱਗੂ ਬਾਈ, ਕੀ ਹਾਲ ਚਾਲ ਆ?
ਹਨੀ ਬਾਈ ਨੂੰ ਸਵੇਰੇ ਫੋਨ ਕਰਿਆ ਭਾਈ ਆ ਜਾ ਵੀ ਅੱਜ ਜਾਣਾ।
ਵਧਾਈਆਂ ਬਾਈ ਤੈਨੂੰ।
ਬਾਈ ਕਹਿੰਦਾ ਤੇ ਸਿੱਧਾ ਦੇਖ ਲਓ ਡਿਊਟੀ ਤੇ ਬਾਈ ਆ ਗਿਆ ਰੋਪੜ ਨੂੰ, ਕਹਿੰਦਾ ਬਾਈ ਚੱਲ ਚੱਲੀਏ।
ਬਾਈ ਕਿਆ ਕਰੀਏ ਹੁਣ, ਸੁਣਨਾ ਪੈਂਦਾ, ਬੰਦੇ ਕੋ ਆਉਣਾ ਪੈਣਾ, ਪਹੁੰਚਣਾ ਪੈਣਾ। ਵਧਾਈਆਂ ਬਾਈ ਤੈਨੂੰ ਨਾਲੇ।
ਵਧਾਈਆਂ ਤੈਨੂੰ ਵੀਰੇ। ਤੇ ਇੱਧਰ ਬਾਈ ਸਾਡਾ ਅਮਰਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਹੋਰ ਠੀਕ ਠਾਕ ਜੀ, ਵਧੀਆ।
ਤੇ ਆਪਾਂ ਲੱਭ ਹੀ ਗਏ ਬਾਈ ਬਾਹਰ,
ਹਾਂ, ਨਹੀਂ ਨਹੀਂ, ਇੱਥੇ ਸਾਡੇ ਕੋਲੇ, ਮੁੰਡੇ ਕੋਲੇ ਤਾਂ।
ਬੁਲਟ ਮਿਲ ਗਿਆ ਘਰ ਤੇ ਹੀ ਆਪਾਂ ਨੂੰ, ਠੀਕ ਆ।
ਹਾਂ, ਹਾਂਜੀ।
ਤੇ ਆਪਾਂ ਨੇ ਬਾਈ ਆਹ ਵੀਰ ਤੋਂ। ਹੋਰ ਵੀਰੇ ਠੀਕ ਆ?
ਠੀਕ ਹੈ ਭਾਈ, ਤੁਸੀਂ ਸੁਣਾਓ?
ਤੇ ਬਾਈ ਨਾਲ ਕੋਲੇ ਦਾ ਬੁਲਟ ਇਹ। ਬਾਕੀ ਬਾਈ ਨੇ ਪੂਰੀ ਤਸੱਲੀ ਦੇ ਦਿੱਤੀ। ਬਾਈ ਦਾ ਕਹਿੰਦਾ ਯਾਰ ਵੀ ਪੈਸੇ ਵੀ ਤੁਸੀਂ ਬਾਅਦ ਚ ਦੇ ਦਿਓ, ਕੋਈ ਗੱਲ ਨਹੀਂ। ਤੇ ਫਿਰ ਪਰ ਆਪਾਂ ਬਾਈ ਆਹ ਕੰਮ ਕਰਨਾ ਨਹੀਂ ਹੈਗਾ, ਠੀਕ ਨਹੀਂ?
ਨਹੀਂ ਨਹੀਂ ਨਹੀਂ, ਠੀਕ ਹੈ, ਠੀਕ ਹੈ।
ਚੀਜ਼ ਦਾ ਤਾਂ ਦਿਖੇ ਬਾਈ, ਪਤਾ ਲੱਗੇ ਜਾਂਦਾ।
ਬਿਲਕੁਲ ਜੀ।
ਠੀਕ ਆ, 8 ਮਾਡਲ ਆ ਬਾਈ ਇਹ। ਲਓ ਜੀ ਕਰੋ ਚੈੱਕ। ਬਾਕੀ ਹਨੀ ਬਾਈ ਨੇ ਪਾਸ ਕਰਿਆ ਜਾਂਦਾ ਬਾਈ, ਠੀਕ ਆ ਨਹੀਂ ਵੀਰੇ?
ਠੀਕ ਆ ਵੀਰ, ਠੀਕ ਆ ਮੌਸਮ।
ਦੇਖ ਲੈ ਨੁਕਸ ਕੱਢਣਾ ਹੁਣੀ ਕੱਢਦੇ ਮੂਹਰੇ ਹੀ।
ਨਹੀਂ ਨਹੀਂ, ਠੀਕ ਆ ਬਾਈ, ਠੀਕ ਆ ਵੀਰ।
ਹੈਂ, ਜੇ ਤਾਂ ਹੈਗਾ ਕੱਢਦੇ, ਨਹੀਂ ਹੈਗਾ ਰਹਿਣ ਦੇ।
ਜੱਗੂ, ਇਹਨਾਂ 'ਚ ਕੋਈ ਨੁਕਸ ਨਹੀਂ ਪੈਂਦਾ ਵੀਰ, ਠੀਕ ਆ।
ਅਸੀਂ ਤਾਂ ਟਰੈਕਟਰ 'ਚ ਖਾਸੇ ਕੱਢ ਦਿੰਦੇ ਅਗਲੇ ਕੋਲ ਜਾ ਕੇ।
ਤੁਸੀਂ ਟਰੈਕਟਰ 'ਚ ਕੱਢਦੇ ਆ, ਹੁਣ ਜੇ ਤਾਂ ਨਹੀਂ ਲੈਣਾ ਫਿਰ ਕੱਢੀਏ, ਜਦ ਆਪਾਂ ਨੂੰ ਚੀਜ਼ ਪਸੰਦ ਆ ਫਿਰ ਕਿਆ ਲੋੜ ਆ ਜੱਗੂ।
ਚੱਲ ਬਾਈ ਇਹ ਨੁਕਸ ਕੋਈ ਹੈ ਨਹੀਂ, ਫਿਰ ਕੱਢਣ ਦਾ ਮਤਲਬ ਹੀ ਨਹੀਂ ਬਣਦਾ, ਠੀਕ ਆ।
ਠੀਕ ਆ।
ਤੇ ਲੈਣਾ ਤਾਂ ਸਿੱਧੇ ਗੇਅਰ ਵਾਲਾ, ਪਰ ਹਨੀ ਬਾਈ ਕਹਿੰਦਾ ਵੀ ਲੈਣਾ ਤਾਂ ਪੁੱਠੇ ਵਾਲੀ ਲੈ, ਵੀ ਨਹੀਂ ਮੈਂ ਤੇਰੇ ਨਾਲ ਨਹੀਂ ਜਾਣਾ ਬਾਈ। ਐਂ ਹੋਈ ਗੱਲ,
ਨਾ ਗੱਲ ਤਾਂ ਆਹੀ ਹੋਈ ਬਾਈ, ਆਪਾਂ ਨੂੰ ਸਿੱਧੇ ਵਾਲਾ ਆਪਾਂ ਪਸੰਦ ਹੀ ਨਹੀਂ ਕਰਦੇ ਹੈਗੇ।
ਸਿੱਧੇ ਵਾਲਾ ਬਾਈ ਬਹੁਤ ਮਿਲਦੇ ਤੇ 8-9 ਮੋਟਰਸਾਈਕਲ ਖੜੇ ਸਾਡੇ ਲੋਕਲ, ਪਰ ਬਾਈ ਹੁਣ ਬੰਦਾ ਮੰਨਿਆ ਨਹੀਂ, ਕਹਿੰਦਾ ਪੁੱਠੇ ਗੇਅਰ ਵਾਲਾ ਲੈਣਾ, ਫਿਰ ਤਾਂ ਕਰਕੇ ਪੁੱਠੇ ਵਾਲੀ ਲੱਤਾ। PB 49 number ਹੈ, ਖਮਾਣੋ ਦਾ ਨੰਬਰ ਆ ਬਾਈ ਇਹ, ਬਰਵਾਲੀ ਕੋਲ ਤੇ ਆਇਆ ਵਾ ਬੁਲਟ ਇਹ। ਬਾਈ ਨਾਲ ਬਾਈ ਦੂਏ ਜਗ੍ਹਾ ਨਾਮ ਹੈ ਨਾ ਜੀ।
ਦੂਏ ਜਗ੍ਹਾ।
ਬਾਈ ਨਾਲ ਕੋਲ ਵੀ ਬੁਲਟ ਨੂੰ ਕਾਫੀ ਟਾਈਮ ਹੋ ਗਿਆ, ਸਰਕਾਰੀ ਪਲੇਟਾਂ ਵੀ ਲੱਗੀਆਂ ਬਾਈ ਇਹਨੂੰ, ਉਹ ਨਾਲ ਹੈ, ਪਾਸ ਵੀ ਹੋਇਆ ਵਾ 2028 29 ਤੱਕ ਇਹ, ਠੀਕ ਹੈ ਜੀ। ਤੇ ਬਾਕੀ ਨਹੀਂ ਵੀਰੇ ਕਰਤਾ ਮਾੜਾ ਸਟਾਰਟ, ਦਿਖਾਈਏ ਆਵਾਜ਼ ਬੂਜ ਚੈੱਕ ਕਰਾ ਕੇ। ਲੈ ਜੀ ਬਾਈ ਆਵਾਜ਼ ਕਰਿਓ ਚੈੱਕ ਕਿਆ ਕਹਿੰਦੀ ਆ। ਸਲਾਂਸਰ ਬਾਈ ਇਹਨਾਂ ਨੇ ਇਹ ਦੂਆ ਪਾਇਆ ਹੋਇਆ, ਜਾਲੀ ਆ ਵਿੱਚ, ਕਹਿੰਦੇ ਆਵਾਜ਼ ਬੂਜ ਥੋੜੀ ਜਿਹੀ। ਲੈ ਲੈ ਜੀ, ਆਹੀ ਚੀਜ਼ ਹੈ ਕਹਿੰਦੇ, ਇਹਦੀ ਆਵਾਜ਼ ਥੋੜਾ ਜਿਹਾ ਫਰਕ ਹੈਗਾ। ਮੈਨੂੰ ਤਾਂ ਵੈਸੇ ਕੋਈ ਲੱਗਦਾ ਨਹੀਂ ਹੈ ਬਾਈ। ਹਾਂ ਨਹੀਂ ਹੈ,
ਨਾ ਲੱਗ ਜਾਣਾ ਚਲਾਉਣ, ਫਿਰ ਤੂੰ ਆਪੇ ਕਹਿਣਾ ਬਾਈ। ਹੁਣ ਤੂੰ ਇਹਨੂੰ ਚਲਾ ਲਾ 2-4 ਦਿਨ, ਫਿਰ ਸਿੱਧੇ ਵਾਲਾ ਚਲਾ ਕੇ ਦਿਖਾ ਦੀ ਮੈਨੂੰ।
ਹੈਗਾ ਫਰਕ। ਅੱਛਾ ਠੀਕ ਆ।
ਹਾਂ,
ਤੇ ਬਾਈ ਰੰਗ ਰੁੰਗ ਨਾਲ ਦਾ ਹੀ ਆ? ਅੱਛਾ, ਬਾਈ ਨੇ ਕਹਿੰਦੇ ਰੰਗ ਰੁੰਗ ਨਾਲ ਦਾ, ਕਿਤੇ ਤੇ ਹਲਕਾ ਹਲਕਾ ਜਿਹਾ ਮਾੜਾ ਜਿਹਾ ਮੱਧਮ ਪਿਆ ਹੈ ਰੰਗ ਮਾੜਾ ਮੂੜਾ ਤੇ, ਬਾਕੀ ਤਾਂ ਬਾਈ ਠੀਕ ਹੈ।
ਇਹ ਜੱਗੂ ਇਹ ਨਾ ਜਿਹੜਾ ਹੋਇਆ ਵਾ, ਇਹ ਰੰਗ ਨਹੀਂ ਨਾ, ਇਹਨੂੰ ਆਣੇ ਆ ਸਾਲੀ ਜਿਹੜੇ ਆਹ ਇਹ ਹਰੇਕ 8-9 ਮਾਡਲ, 7-8 ਮਾਡਲ, 3 ਆ, ਸਾਰਿਆਂ ਨੂੰ ਇਹ ਰੰਗ ਦਾ ਸਾਲਾ ਰੱਖਣਾ ਹੋਇਆ ਵਾ ਇਹਨਾਂ ਦਾ।
ਹਾਂ ਅੱਛਾ ਠੀਕ, ਸਾਰਿਆਂ ਨੂੰ ਹੈ। ਠੀਕ ਆ ਬਾਈ। ਆਹ ਸੂਈ ਕਾਹਦੀ ਹੁੰਦੀ ਇਹਦੀ?
ਇਹ ਅੰਪੇਅਰ ਦੀ ਆਈ ਤੇ ਇਹੀ ਤਾਂ ਸਟਾਰਟਿੰਗ ਵੇਲੇ ਦੇਖਣੀ ਆ ਤੂੰ।
ਚਾਰਜਿੰਗ ਵਾਲੀ?
ਚਾਰਜਿੰਗ ਨਹੀਂ ਹੁੰਦੀ ਇਹ ਕੰਪਰੈਸ਼ਰ ਦੀ ਹੁੰਦੀ ਹੈ।
ਅੱਛਾ ਅੱਛਾ, ਪ੍ਰੈਸ਼ਰ ਜਿਵੇਂ ਟਰੈਕਟਰਾਂ ਦਾ ਹੁੰਦਾ।
ਹਾਂ ਬਾਈ ਦਾ ਉੱਪਰ ਚਾਹੀਦੀ ਆ, ਹਰੇ ਗ੍ਰੀਨ ਚ ਕਿੱਕ ਮਾਰਨੀ।
ਅੱਛਾ ਅੱਛਾ ਠੀਕ ਆ ਬਾਈ। ਉਹਨੂੰ ਬੈਟਰੀ ਦਾ ਵੀ ਪੰਗਾ, ਜੇ ਬੈਟਰੀ ਨਾ ਹੋਵੇ ਫੇਰ ਨਹੀਂ ਸਟਾਰਟ ਹੋਣਾ, ਜੋ ਮਰਜ਼ੀ ਕਰ ਲਾ।
ਹਾਂ, ਜੇ ਬੈਟਰੀ ਡੈਡ ਆ ਫਿਰ ਸਟਾਰਟ ਨਹੀਂ ਹੋਣਾ ਜੱਗੂ, ਫਿਰ ਨਹੀਂ ਸਟਾਰਟ ਹੋਣਾ। ਹਾਂ
ਠੀਕ ਆ। ਤੇ ਚੱਲ ਹਨੀ ਬਾਈ ਫਿਰ ਲੈ ਰੱਬ ਦਾ ਨਾਂ ਹਨਾ
ਚਲੋ ਫਿਰ, ਚਲੋ ਚੱਲ ਬਾਈ, ਕਿੱਧਰ ਨੂੰ ਜਾਣਾ ਪਹਿਲਾਂ ਤੁਰ।
ਬਾਈ। ਠੀਕ ਆ ਫਿਰ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਸ਼ੁਕਰੀਆ। ਠੀਕ ਹੈ ਜੀ,
ਬਾਈ ਨੇ ਸੌਦਾ ਕਰਾਇਆ ਬਾਈ ਇਹ।
ਠੀਕ ਹੈ ਜੀ, ਠੀਕ ਹੈ। ਚਲੋ ਓਕੇ ਫਿਰ, ਚੱਲ ਜੱਗੂ ਫਿਰ।
ਤੇ ਲੈ ਹਨੀ ਬਾਈ, ਲੋ ਜੀ, ਲੈ ਜੀ।
ਲੱਗਿਆ ਮੋਟਰਸਾਈਕਲ ਦਾ।
ਇਹ ਲੋ ਜੀ ਮਿੱਤਰੋ, ਬੁਲਟ ਲੈ ਕੇ ਪਹੁੰਚ ਗਏ ਰੋਪੜ। ਇਹ ਆਉਂਦੇ ਸਾਰੇ ਬਾਈ ਪਾਵਲੇ ਬਾਈ ਨੇ ਗੇੜਾ ਦਿੱਤਾ, ਕਿਉਂਕਿ ਬਾਈ ਨੇ ਵੀ ਬੁਲਟ ਰੱਖਿਆ ਹੋਇਆ। ਠੀਕ ਆ
ਮੁਬਾਰਕਾਂ ਬਾਈ ਬੁਲਟ ਦੀਆਂ।
ਤੰਨੂ ਵੀਰੇ ਵੱਧ ਲੈ ਜੀ, ਲੈ ਆਵਾਜ਼ ਚੈੱਕ ਕਰੋ ਬਾਈ। ਬਾਕੀ ਜਿਨ੍ਹਾਂ ਨੇ ਰੱਖਿਆ ਹੋਇਆ ਬਾਈ, ਕੋਈ ਹੋਈ ਕਮੀ ਬੇਸ਼ੀ ਦੱਸ ਦਿਓ, ਆਪਾਂ ਨੇ ਸੈਟਿੰਗ ਕਰਾ ਲਵਾਂਗੇ ਇਹਦੀ। ਠੀਕ ਆ। ਲੈ ਅਬਲੇ ਬਾਈ ਕੱਢ ਕਿਆ ਕਮੀ ਪੇਸ਼ੀ ਕੱਢਦਾ ਇਹ ਚ?
ਮੇਰੇ ਵੱਲੋਂ ਓਕੇ ਆ ਫੁੱਲ।
ਠੀਕ ਆ। ਲੈ ਜੀ,
ਪੁਰਾਣੇ ਬੁਲਟਾਂ ਦੇ ਨਾਲ ਸ਼ੌਕੀਨ ਬਹੁਤ ਆ।
ਪੁਰਾਣੇ ਬੁਲਟਾਂ ਦੇ ਬਸ ਇੱਕ ਦੋ ਪਿੰਡ ਲੈ ਲਏ ਆੜੀਆਂ ਨੇ ਪਾਵਲੇ ਵੀਰੇ, ਇੱਕ ਦੋ ਆੜੀਆਂ ਨੇ ਲੈ ਲਏ, ਉਹਨਾਂ ਨੂੰ ਦੇਖ ਕੇ ਇੱਕ ਬਸ ਇੱਕ ਦੋ ਵਾਰ ਤੇਰੇ ਵਾਲਾ ਚਲਾਇਆ ਵਾ ਤਾਂ ਪਹਿਲਾਂ।
ਅੱਛਾ,
ਠੀਕ ਆ।
ਹੋਰ ਇੱਕ ਹੋਰ ਮੁੰਡਾ ਪੁੱਛਦਾ ਤਾ ਜੀ, ਇਹ ਪੁੱਠੇ ਗੇਅਰਾਂ ਵਾਲਾ ਮਿਲਦਾ।
ਉਰੇ ਪੁੱਛਦਾ ਤਾਂ ਕੋਈ?
ਹਾਂ,
ਅੱਛਾ ਚੱਲ ਕੋਈ ਗੱਲ ਨਹੀਂ, ਆਪਾਂ ਨੂੰ ਮਾੜਾ ਮੋਟਾ ਚਲਾਉਣ ਦੇ ਮਹੀਨਾ ਦੋ ਮਹੀਨਾ ਫਿਰ ਦੇਖਦੇ।
ਕਿਹੜਾ ਮਾਡਲ ਆ ਇਹ?
8 ਹੈ ਵੀਰੇ, 8 ਮਾਡਲ ਹੈ, PB 49 number ਹੈ, ਸੈਕਿੰਡ ਓਨਰ ਆ।
8।
ਤੇ ਪਬਲੇ ਚੱਲਿਆ ਚੁੱਲਿਆ ਪਤਾ ਨਹੀਂ ਹੈਗਾ ਵੀਰੇ, ਮੁਰਲਾ ਟਾਇਰ ਥੇਲਾ ਨਾਲ ਦਾ ਹੀ ਖੜਾ, ਅੱਧੀ ਗੁੱਡੀ ਬਾਈ ਨਾਲ ਦੀ ਖੜੀ ਹੈ। ਇਹਦੇ ਮਾਰਕਾ ਵੀ ਹੁੰਦਾ ਟਾਇਰ ਤੇ ਲੱਗਿਆ ਹੋਇਆ।
ਅੱਜ ਲਿਆ ਇਹ।
ਬਸ ਤਾਜ਼ਾ ਆਈ ਆ, ਆ ਕੇ ਬਸ ਪਹਿਲਾ ਗੇੜਾ ਤਾਂ ਹੀ ਲਿਆ ਇਹਦਾ ਵੀਰੇ। ਲੋ ਜੀ, ਬਾਕੀ ਬਾਈ ਆਹ ਮਾੜਾ ਮੋਟਾ ਜਿਹੜੀ ਹੋਈ ਕੱਚ ਫੱਚ ਕੱਢ ਦਾਂਗੇ।
ਤੇ ਬਾਕੀ ਦਾ ਮਾੜਾ ਮੋਟਾ ਆਪੇ ਹੋ ਜੇ ਕਰਦਾ ਕੰਮ।
ਤੇ ਬਾਈ ਮੈਂ ਥੋੜਾ ਜਿਹਾ ਡਰਦਾ ਸਟਾਰਟ ਕਰਨ ਦਾ, ਇਹਦਾ ਮਿੰਟ 'ਚ ਜਦੇ ਸਟਾਰਟ ਕਰ, ਮੈਂ ਥੋੜਾ ਜਿਹਾ ਬੈਕ ਤੇ ਡਰਦਾ। ਮੈਂ ਪਹਿਲਾਂ ਕਰਿਆ ਤਾਂ ਮੈਨੂੰ ਥੋੜੀ ਬੈਕ ਜੀ ਮਾਰੀ ਇਹਨੇ।
ਮੇਰੇ ਕੋਲ ਵੀ ਦੂਆ, ਮੈਨੂੰ ਭੁਲੇਖਾ ਪੈਂਦਾ ਪਹਿਲਾਂ ਗੇਅਰਾਂ ਦਾ।
ਆਹ ਉਹਦੇ ਕੋਲ ਸਿੱਧੇ ਗੇਅਰ ਵਾਲਾ ਹਨਾ।
ਹਾਂ,
ਠੀਕ ਆ ਠੀਕ ਆ।
ਚੱਲ ਪਾਬਲੇ, ਹੁਣ ਮਾੜਾ ਮੋਟਾ ਹੱਥ ਖੋਲਦੇ ਉਹਨੂੰ ਹੌਲੀ ਹੌਲੀ ਇਹਦੇ ਪਰ, ਹਨਾ।
ਹਾਂ, ਹੌਲੀ ਹੌਲੀ ਖੁੱਲੂਗਾ। ਹਾਂ, ਬਸ ਠੀਕ ਆ।
ਟੈਂਕੀ ਫੁੱਲ ਕਰਾਤੀ ਇਹਦੀ। ਹੋਰ ਆਪਾਂ ਹੁਣ ਚਲਾਈ ਜਾਣਾ, ਜਿਵੇਂ ਕਿ ਆਹ ਚੀਜ਼ਾਂ ਟੇਪਾਂ ਟੂਪਾਂ ਲੱਗੀਆਂ ਵੀ ਹਨਾ, ਆਪਾਂ ਨੇ ਆਹ ਇਹਨੂੰ ਸੈੱਟ ਕਰਦੇ ਆ ਨਾ। ਸਲਾਸਰ ਇਹਨੂੰ ਆਪਾਂ ਹੀ ਰੱਖਣਾ, ਬਹੁਤੀ ਆਵਾਜ਼ ਨਹੀਂ ਕਰਨੀ ਕਿਉਂਕਿ ਫਿਰ ਚੰਗਾ ਨਹੀਂ ਲੱਗਦਾ।
ਨਾ ਹੈ ਨਹੀਂ ਇਹਦੀ, ਇਹ ਪੂਰੀ ਕਿੱਟ ਆਉਂਦੀ ਆ, ਇਹ ਨਾਲੇ ਆਉਂਦੀ ਆ।
ਹਾਂ, ਇਹਦੀ ਆਵਾਜ਼, ਹਾਂ ਘੱਟੇ ਆਵਾਜ਼ ਇਹਦੀ, ਠੀਕ ਹੈ ਆ ਯਾਰ। ਜ਼ਿਆਦਾ ਨਾ ਫਿਰ ਅਗਲਾ ਜਿਹੜਾ ਲੰਘਦਾ ਕੋਲ ਕਰਦੀ ਗਾਲ ਕੱਢ ਕੇ ਲੰਘਦਾ, ਕਹਿੰਦਾ ਫੁਕਰੇ ਆ, ਠੀਕ ਨਹੀਂ। ਆਪਾਂ ਨੇ ਇਹ ਕੰਮ ਕਰਨਾ ਨਹੀਂ ਹੈਗਾ ਬਾਈ।
ਸਖਤਾਈ ਵੀ ਹੋ ਗਈ ਨਾਲੇ ਬਹੁਤ।
ਹਾਂ, ਨਾਲੇ ਹੁਣ 31 ਮਾਰਚ ਵੀ ਨੇੜੇ ਆ। ਤਾਂ ਰੋਪੜ ਵਿੱਚ ਤਾਂ ਮਾਤਾ ਦੀ ਕਿਰਪਾ ਹੈ, ਰੋਪੜ ਵਿੱਚ ਤਾਂ ਚਲਾਣਾ ਹੋ ਨਹੀਂ ਸਕਦਾ। ਊਂ ਕਿਤੇ ਬਾਹਰ ਅੰਦਰ ਹੋ ਜਾਵੇ, ਉਹ ਆਪਾਂ ਕਹਿ ਨਹੀਂ ਸਕਦੇ।
ਇਹਦੀਆਂ ਦੂਈਆਂ ਪਲੇਟਾਂ ਨਹੀਂ ਤੀਆਂ ਸਰਕਾਰੀ।
ਪਲੇਟਾਂ ਹੈਗੀਆਂ ਵੀਰੇ, ਨਾਲੇ ਆ ਪਲੇਟਾਂ ਹੈਗੀਆਂ ਸਰਕਾਰੀ। ਤੇ ਬਾਕੀ ਬਾਈ ਹੋਰ
ਤੇਰਾ 1904 ਆ, ਮੇਰਾ 1971 ਆ ਨੰਬਰ।
ਨੰਬਰ ਵੀ ਬਾਬਲੇ VIP ਮਿਲ ਗਿਆ ਓਏ। ਮੈਂ ਤਾਂ ਨੰਬਰ ਗੌਰ ਨਹੀਂ ਕਰੀ ਯਾਰ ਬਾਈ।
ਤੇਰਾ 1971 ਹੈ, 1904 ਆ।
ਨੰਬਰ ਵੀ ਬਾਈ 1904 ਨੰਬਰ ਹੈ, ਵਧੀਆ ਨੰਬਰ ਹੈ ਇਹ। ਤੇ ਬਾਕੀ ਹੁਣ 2-4 ਦਿਨ ਚ ਹੌਲੀ ਹੌਲੀ ਹੱਥ ਲੱਗੂਗਾ ਬਾਈ। ਮੈਂ ਤਾਂ ਉੱਥੋਂ ਵੀ ਨਹੀਂ ਲੈ ਗਿਆ, ਹਨੀਓ ਲੈ ਕੇ ਆਇਆ ਚਲਾ ਕੇ, ਮੈਂ ਗੱਡੀ 'ਚ ਆਇਆ ਉਰੇ।
ਕਰਾ ਦੀ ਟੇਪ ਆ, ਟੇਪ ਕਰਾ ਕੇ।
ਹਾਂ, ਆਹ ਟੇਪ ਨਵੀਂ ਕਰਾ ਦਾਂਗੇ ਹਨਾ, ਨਵੀਂ ਕਰਾਵਾਂਗੇ ਟੇਪ ਬਾਈ।
ਹਾਂ।
ਤੂੰ ਕਿੱਡਾ ਬੜਾ ਮੋਟਰਸਾਈਕਲ, ਤੈਨੂੰ ਪਿਆਰ ਦਵਾਂ ਪੁੱਤ,
ਲੈ ਭਾਈ,
ਤੈਨੂੰ ਵੀ ਦੇ ਦੇਵਾਂ। ਕਿੱਦਾਂ ਬੜਾ, ਕਿੰਨਾ ਸੋਹਣਾ,
ਅੱਗੇ ਨੂੰ ਆਇਆ ਮਾੜਾ ਜਿਹਾ।
ਕਿੰਨਾ ਸੋਹਣਾ ਹੈ।
ਲੈ ਭਾਈ, ਡੈਡੀ ਲਿਆਂਦਾ ਬੁਲਟ।
ਚੱਲ ਭਾਈ ਮੁਬਾਰਕਾਂ ਤੈਨੂੰ ਵੀ, ਮੁਬਾਰਕਾਂ।
ਹੈਂ?
ਡੈਡੀ ਦਾ ਤਾਂ ਨਾਮ ਹੀ ਆ।
ਹਾਂ,
ਹੋਰ
ਡੈਡੀ ਦਾ ਨਾਂ ਕਾਹਤੇ ਆ
ਹੂੰ
ਬਾਈ? ਇਹ ਨਾ ਡੈਡੀ ਜਿੱਦਾਂ ਆਇਆ ਬਾਹਰ ਤੇ, ਜਿੱਦਾਂ ਹੀ ਕਹੀ ਜਾਂਦਾ ਬੁਲਟ ਲੈਣਾ, ਬੁਲਟ ਲੈਣਾ। ਮੈਂ ਤਾਂ ਡੈਡੀ ਲੈਣਾ ਹੁੰਦਾ ਉਹਨੂੰ ਕੱਦਾ ਲੈ ਲੈਂਦਾ, ਇਹਦੇ ਕਰਕੇ ਲਿਆਂਦਾ ਭਾਈ।
ਹੂੰ ਅੱਛਾ,
ਬਾਕੀ ਹੁਣ ਦੇਖ ਲੈ ਕਿਵੇਂ ਚਲਾਉਣਾ ਇਹ।
ਮੈਂ ਚਲਾ ਲਏ ਬੜੇ ਬੜੇ ਜਹਾਜ਼ ਵੀ ਚਲਾ ਲਏ, ਆਹ ਜਾਨ ਤੇ ਨਹੀਂ ਚਲਾ ਕੇ ਦੇਖਿਆ,
ਹਾਂ, ਅੱਛਾ,
ਤੇ ਹੁਣ ਤੇ ਇੱਥੇ ਸਿੱਖ ਲੂੰਗਾ।
ਠੀਕ ਆ।
ਹੁਣ ਤਾਂ ਲੈਣਾ ਹੀ ਪੈਣਾ।
ਇਹਦੇ ਥੋੜੇ ਜਿਹੇ ਬਸ ਗੇਅਰ ਪੁੱਠੇ ਆ, ਹੋਰ ਕੁਝ ਨਹੀਂ ਹੈਗਾ ਇਹ 'ਚ।
ਅੱਛਾ
ਬਾਕੀ ਬਾਈ ਕੁੱਤੇ ਦੇਖ ਲਓ ਕਿਵੇਂ ਲੱਗੇ ਹੋਏ ਭੌਂਕਣ।
ਠੀਕ, ਚਲੋ ਭਾਈ ਮੁਬਾਰਕਾਂ।
ਲੈ ਹਾਂ ਪੁੱਤ,
ਠੀਕ ਆ ਭਾਈ।
ਪੈਸੇ ਲਾ ਤੇ ਦਿਲ ਖੋਲ ਕੇ ਤੇਰੇ ਪੁੱਤ ਨੇ ਅੱਜ।
ਚਲੋ ਆਇਆ ਬਾਈ, ਟਰੈਕਟਰ ਦਾ ਆਪਾਂ ਅੱਗੇ ਵੀ ਲਿਆਉਂਦੇ ਆ। ਚਲੋ ਉਹਦਾ ਐ ਹੁੰਦਾ ਵੀ ਆਪਾਂ ਨੇ ਵੇਚਣਾ ਹੈ ਨਾ, ਉਹਦਾ ਚਲੋ ਐ ਹੁੰਦਾ ਵੀ ਵੇਚਣ ਵਾਸਤੇ ਲਿਆਉਂਦੇ ਆ, ਪਰ ਹੁਣ ਅੱਜ ਇਹ ਚਲੋ ਰੱਖਣ ਨੂੰ ਲਿਆਂਦਾ ਤਾਂ ਕਰਕੇ ਇਹਦੀ ਥੋੜੀ ਵੱਧ ਖੁਸ਼ੀ ਆ। ਨਹੀਂ ਜਾਂ ਟਰੈਕਟਰ ਆਉਂਦਾ ਜਾਂ ਤਾਂ ਇਹ ਬਹੁਤਾ ਗੌਰ ਦੇ ਨਹੀਂ ਹੈਗੇ ਵੀ ਚਲੋ ਇਹਦਾ ਆਉਂਦੇ ਹੀ ਰਹਿੰਦੇ ਆ, ਠੀਕ ਨੀ। ਤੇ ਬਾਕੀ ਜਾਨਵਰ ਲੱਗੇ ਹੋਏ ਬਾਈ ਭੌਂਕਣ, ਕੁੱਤੇ ਰੱਖੇ ਹੋਏ ਦੋ ਆਪਾਂ ਨੇ, ਕਿਉਂਕਿ ਉਹਨਾਂ ਨੂੰ ਮੇਰੇ ਤੋਂ ਇਲਾਵਾ ਹੋਰ ਕੋਈ ਨਹੀਂ ਖੋਲਦਾ ਹੈਗਾ, ਠੀਕ ਹੈ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਮਾਲਕ ਆ ਗਿਆ, ਹੁਣ ਖੋਲੂਗਾ ਆ ਕੇ ਸਾਨੂੰ, ਠੀਕ ਹੈ। ਬਾਕੀ ਚਿੜੀ ਪੂਰੀ ਖੁਸ਼ ਹੈ। ਚੱਚੂ ਚੱਚੂ ਕਹਾਂ ਆਇਆ, ਕਹਾਂ ਹੈ, ਹੈਂ ਕੌਣ ਆਇਆ ਬਾਈ? ਤੇ ਬਾਕੀ ਠੀਕ ਹੈ ਜੀ, ਅੱਜ ਦੇ ਵੀਡੀਓ ਵਿੱਚ ਇੰਨਾ ਹੀ ਜੀ। ਤੇ ਬਾਕੀ ਆਪਣੇ ਕੋਲ ਟਰੈਕਟਰ ਵੀ ਇੱਕ ਦੋ ਆਏ ਆ ਹੋਰ, ਉਹ ਵੀ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਪਾ ਕੇ ਦਿਖਾਵਾਂਗੇ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਹੋਰ ਨਵੀਂ ਵੀਡੀਓ 'ਚ, ਤੇ ਸਾਰੇ ਵੀਰਾਂ ਦਾ ਧੰਨਵਾਦ।